ਹਾਂਜੀ ਮਿੱਤਰੋ, ਸਵਾਗਤ ਤੁਹਾਡਾ ਨਵੇਂ ਬਲੌਗ 'ਚ। ਤੇ ਟਰੈਕਟਰ ਕੱਢ ਲਈਏ ਬਾਹਰ, ਅੱਜ ਆਪਾਂ ਇਹਦੀ ਸ਼ੋਅ ਲਾਉਨੇ ਆ, ਸ਼ੋਅ ਲਾਉਣੀ ਅੱਜ ਇਹਦੀ। ਤੇ ਸ਼ਾਮੇ ਜੇ ਲਾ ਲਈਏ ਉੱਥੇ ਇੱਕ ਤੇ ਸ਼ੋਅ ਸ਼ੋ ਲਾਉਨੇ ਆ, ਤੇ ਦੇਖਿਓ ਇੱਥੇ ਲਾ ਲਈਏ ਸ਼ਾਮੇ ਜੇ। ਤੇ ਧੁੱਪ ਹੋ ਗਈ ਹੁਣ ਬਹੁਤ, ਤਾਂ ਕਰਕੇ ਫੇ ਥੱਲੇ ਇੱਧਰ ਵਿਪਤਾ ਤੇ ਲਾ ਲੈਣਾ ਆਪਾਂ। ਬਹੁਤ ਹੈ ਇੱਥੇ ਛਾਂ ਆ। ਚਾਬੀਆਂ ਪਾਨੇ ਲੈ ਲਈਏ, ਫਿਰ ਲੱਗਦੇ ਆ ਅੱਜ। ਚਾਬੀਆਂ ਲੱਗਣੀਆਂ ਲੈ ਜਾਂਦੇ ਆ ਵਿੱਚੋਂ ਚੋਣਵੀਆਂ ਜੀਆਂ, ਜਿਹੜੀ ਜਿਹੜੀ ਲੱਗੂ ਠੀਕ ਆ। ਲੱਗਣੀਆਂ ਛੋਟੀਆਂ ਹੀ ਆ, ਤਾਂ ਬਾਰਾਂ ਤੇਰਾਂ ਦੀਆਂ, ਚੌਦਾਂ ਪੰਦਰਾਂ ਦੀਆਂ ਇੰਨੀਆਂ ਕੁ ਲੱਗਣੀਆਂ। ਇੰਨੀਆਂ ਕੁ ਲੈ ਲਈਆਂ ਚਾਬੀਆਂ, ਬਾਕੀ ਦੇਖਦੇ ਆ ਸ਼ਾਮੇ ਲਾ ਲਿਆ ਜੀ। ਹੁਣ ਸਾਈਡ ਵਾਲੀਆਂ ਸ਼ੀਲਡਾਂ ਤੇ ਇਹਦੀਆਂ ਉੱਦੀ ਲੈ ਜਾਂਦੀਆਂ, ਸ਼ੀਲਡਾਂ ਤਾਂ ਉੱਦੀ ਲੈ ਜਾਣੀਆਂ। ਚੱਕੋ, ਲਾਉਣੀ ਤਾਂ ਸੌਖੀ ਆ ਇਹਦੀ ਸ਼ੋ, ਉਧਰਲੀ ਵੀ ਇੱਦਾਂ ਲੈ ਜਾਣੀ ਆ, ਬਾਕੀ ਢੱਕਣ ਲੈ ਜਾਣਾ ਉੱਤੋਂ। ਸ਼ੀਲਡ ਤਾਂ ਲੈ ਗਈ ਆ ਮਿੱਤਰੋ, ਇਹ ਨੂੰ ਰੱਖੀਏ ਮੰਜੇ ਤੇ, ਪਰ ਮੰਜਾ ਡਾਲਿਆ ਮੈਂ ਕਿਹਾ ਸ਼ਰੀਟਾ ਰੂਟਾ ਤਾਂ ਫਿਰ ਡਾਲਿਆ ਤੇ ਲੈ ਕੇ ਜਾ ਵੀ ਲਾਈਏ। ਇਹ ਥੋੜੀ ਔਖੀ ਲੈਂਦੀ ਆ, ਲੋਕ ਜਿਹਦੇ ਖਰਾਬ ਹੋਏ ਆ, ਮੈਂ ਲਾ ਕੇ ਫਿਰ ਦਿਖਾਉਣਾ। ਲਓ ਮਿੱਤਰੋ, ਆ ਵੀ ਲੈ ਗਈ ਆ, ਸ਼ੀਲਡਾਂ ਦੋਨੇ ਲੈ ਗਈਆਂ। ਤੇ ਹੁਣ ਲਾਈਏ ਉੱਤਰਲਾ ਢੱਕਣ ਲਾਈਏ ਇਹਦਾ। ਢੱਕਣ ਵੀ ਬਹੁਤ ਲਾਉਣਾ ਸੌਖਾ, ਚਾਰ ਪੰਜ ਨਟ ਆ ਸਾਰੇ, ਚਾਰ ਨਟ ਹੋਣੇ ਆ, ਦੋ ਹੈਗੇ ਇੱਥੇ ਆ, ਚਾਰ ਵਾਲੇ ਬਸ, ਦੋ ਦੋ ਨਟ, ਦੋ ਉੱਧਰ ਆ, ਦੋ ਇੱਧਰ ਆ। ਇਹ ਲਾਈਏ, ਇਹ ਬਾਅਦ ਚਾਰ ਰਹਿ ਜਾਣੀ ਆ। ਫਿਰ ਇਹ ਲਾ ਕੇ ਆਪਾਂ ਹੋ ਹੀ ਜਾਣਾ, ਨੰਗਾ ਹੋ ਜਾਣਾ ਫਿਰ। ਤੇ ਮੇਰੇ ਖਿਆਲ ਸੈਂਸਰ ਵੀ ਲਾਉਣਾ ਪੈਣਾ ਆਪਾਂ ਨੂੰ। ਪੱਠੀ ਆਹ ਗਲਤ ਜਿਹਾ ਕੀਤਾ ਨਹੀਂ ਕੰਮ, ਕੱਟ ਚਾਹੀਦਾ ਇੱਥੋਂ। ਚਲ ਕੋਈ ਨਾ, ਸੈਂਸਰ ਵੀ ਖੋਲਾਂਗੇ। ਆਹ ਲਾਈਏ ਪਹਿਲਾਂ ਢੱਕਣ। ਲਓ ਮਿੱਤਰੋ, ਨਟ ਖੁੱਲ ਗਏ ਦੋਨਾਂ ਸਾਈਡ ਦੇ, ਆ ਵੀ ਖੁੱਲ ਗਏ ਤੇ ਉੱਧਰਲੇ ਵੀ। ਹੁਣ ਚੱਕੀਏ ਨਾ, ਤੇ ਹੁਣ ਦਿਨ ਵੀ ਲਾਗੇ ਆ ਗਏ ਆ, ਕਣਕਾਂ ਵੀ ਰੰਗ ਮੋੜ ਗਈਆਂ। ਹੁਣ ਅਸੀਂ ਕਿਹਾ ਵਿਹਲੇ ਹੈਗੇ, ਤੂੜੀ ਵਾਲੀ ਵੀ ਕੱਸਣੀ ਆ, ਟਰੈਕਟਰ ਫੁਲਟਰ ਬਾਹਰ ਕੱਢਣਾ ਤਾਂ ਕਰਕੇ ਫਿਰ। ਲਓ ਮਿੱਤਰੋ, ਸ਼ੋਅ ਤਾਂ ਖੋਲਤੀ ਆ, ਉੱਤਰਲਾ ਢੱਕਣ ਵੀ ਦੇਖੋ ਕੀ ਲੱਗਦਾ ਕਿੱਦਾਂ ਦਾ। ਹੁਣ ਅਜੇ ਹੈੱਡ ਵਾਲੀਆਂ ਲਾਈਟਾਂ ਲੂਟਾਂ ਲੈ ਜਾਣੀਆਂ ਸਾਰਾ, ਫੇਰ ਦੇਖਿਓ। ਹੁਣ ਆਹ ਲਾਈਏ, ਇਹ ਨਟ ਹੋਣੇ ਆ, ਨਟ ਬਾਵਾ ਆ ਇਹਦੇ, ਆਹ ਹੀ ਆ ਤਿੰਨ ਤਿੰਨ ਚਾਰ ਚਾਰ ਆ ਆ। ਕੋਈ ਨਾ ਖੋਲ ਦੇਣੇ ਆਪਾਂ ਦਸ ਮਿੰਟਾਂ 'ਚ ਆ, ਪੰਜਾਂ ਕੁ ਮਿੰਟਾਂ 'ਚ ਮੈਂ ਲਾਤੀ ਇੰਨਾ ਤਿੰਨ ਚੀਜ਼ਾਂ। ਬਾਕੀ ਦੇਖੋ ਫਿਰ ਅੱਗੇ। ਹੁਣ ਆ ਵੀ ਲੈ ਜਾਣਾ ਸਰੀਆ ਜਿਹਾ ਵੀ ਲਾਉਣਾ ਪੈਣਾ ਆਪਾਂ ਨੂੰ, ਵੈਲਡ ਕੀਤਾ ਇੱਥੇ ਖੋਲਾਂਗੇ। ਤੇ ਬਾਕੀ ਹੁਣ ਲਾਉਂਦੇ ਆ ਫਿਰ।
ਬੰਦਾ ਜਿਹਾ ਲੱਗਣ ਲੱਗ ਪਿਆ ਜਗਾੜੂ ਜਿਹਾ। ਲਓ ਮਿੱਤਰੋ, ਦੋ ਨਟ ਆ ਆ, ਇੱਕ ਆ ਦੋ ਤੇ ਤੀਜਾ ਆਹ ਤੇ ਚੌਥਾ ਵਿੱਚ ਆ। ਚਾਰ ਨਟਾਂ ਤੇ ਆ, ਚਾਰੇ ਉਧਰ ਅੱਠ ਨਟ ਆ। ਇਹ ਖੋਲੀਏ ਪਹਿਲਾਂ। ਤੇ ਵਿੱਚ ਤਾਂ ਕੋਈ ਨਟ ਹੈ ਨਹੀਂ ਲੱਗਾ ਲੁੱਗਾ, ਉਹਦੀ ਟਕਾਈ ਆ। ਨਹੀਂ ਹੈਗਾ ਇੱਕ ਇੱਕ ਨਟ ਆ ਦੇ ਆਹ ਵਾਲਾ। ਇਹ ਖੁੱਲਣੇ ਬੜੇ ਔਖੇ, ਗੋਟੀ ਨਾਲ ਖੁੱਲਣੇ ਆ। ਚਲੋ ਕੋਈ ਨਾ, ਖੋਲਦੇ ਆ, ਹੁਣ ਟਾਈਮ ਨਹੀਂ ਲੱਗਣਾ, ਖੋਲ ਹੀ ਆਉਂਦਾ ਵਾ ਦਵਾ। ਮਿੱਤਰੋ, ਇੱਧਰਲੇ ਤਾਂ ਸਾਰੇ ਖੋਲਤੇ ਆ ਵੀ ਦੋਨੇ ਤੇ ਆ ਵੀ ਦੋਨੇ ਖੋਲਤੇ ਆ, ਤੇ ਹੁਣ ਉੱਧਰਲੀ ਵਾਰੀ ਆ, ਉੱਧਰਲੇ ਖੋਲੀਏ ਹੁਣ। ਲਓ ਮਿੱਤਰੋ, ਟਰੈਕਟਰ ਨੂੰ ਅੰਦਰ ਲਾ ਲਿਆ ਸੀਗਾ ਤੇ ਮੈਂ ਜਦੋਂ ਆ ਸ਼ੋਅ ਖੁੱਲਣੀ ਹੈ ਨਾ, ਆ ਰੇਡੀਏਟਰ ਜਿਹੜਾ ਆ ਇਹ ਨਾਲ ਆ ਇਹਦੇ, ਇਹਨਾਂ ਚੀਜ਼ਾਂ ਦੇ ਇੱਥੋਂ ਨਾਲ ਹੀ ਆ ਨਟ ਕੱਸੇ, ਤਾਂ ਕਰਕੇ ਜੇ ਖੋਲਤਾ ਫੇਰ ਰੇਡੀਏਟਰ ਹੋ ਗਿਆ ਪਹਿਲਾਂ ਉੱਧਰ ਤੇ ਪੱਖਾ ਲੱਗੂ ਵਿੱਚ। ਫਿਰ ਮੈਂ ਤਾਂ ਪਹਿਲਾਂ ਲਾ ਲਿਆ ਅੰਦਰ, ਤੇ ਆਪਾਂ ਪੱਤੀਆਂ ਲਾਵਾਂਗੇ ਥੱਲੇ ਇਧਰੋਂ ਵੈਲਡ ਕਰਕੇ ਇੱਥੋਂ ਲਿਜਾਵਾਂਗੇ, ਕੋਈ ਜੁਗਾੜ ਕਰਾਂਗੇ। ਤੇ ਤਾਂ ਕਰਕੇ ਮੈਂ ਕਿਹਾ ਇੱਥੇ ਅੰਦਰ ਹੀ ਸਹੀ ਆ। ਹੁਣ ਖੋਲਦੇ ਆ ਢੱਕਣ ਜਿਹਾ ਉੱਤੋਂ। ਲਓ ਮਿੱਤਰੋ, ਆ ਜਾਲੀ ਜੀ ਤੇ ਲਾਤੀ ਆ ਤੇ ਹੁਣ ਖੁੱਲਣੇ ਨਟ ਆ ਦੋ ਨਟ ਤੇ ਵਿੱਚ ਇੱਥੋਂ ਦੀਦੇ ਨੀ, ਉਹ ਸਾਹਮਣੇ ਵਾਲਾ ਨਟ, ਦੋ ਨਟ ਆ ਵਾ ਇਹਨਾਂ ਦੇ ਟਿੱਕੀ ਆ ਤੇ ਲਾਈਏ ਹੁਣ। ਕਿੱਦਾਂ ਲੱਗਦਾ ਹੁਣ, ਲਾਈਟਾਂ ਜਿਹੀਆਂ ਦੀਦੀਆਂ ਕੱਲੀਆਂ। ਹਾਂਜੀ ਮਿੱਤਰੋ, ਤੇ ਸ਼ੋਅ ਦੇ ਸਾਰੇ ਨਟ ਖੁੱਲ ਗਏ ਤੋਂ ਜੈਡ, ਬਸ ਚਾਰ ਨਟ ਲਸਾਂਸਰ ਤੇ ਰਹਿ ਗਏ ਹੁਣ, ਤੇ ਇਹ ਖੁੱਲ ਗਏ ਹੁਣ, ਫੇਰ ਨਿਕਲਣੀ ਆ ਸ਼ੋਅ ਇੱਥੋਂ। ਕੱਟ ਚਾਹੀਦਾ ਇਹਨਾਂ ਨੂੰ ਦੇਣਾ ਵਿੱਚ ਦੀ, ਲਸਾਂਸਰ ਖੋਲ ਕੇ ਫੇਰ ਲੈਣੀ ਆ। ਚਲੋ ਇਹ ਰਹਿ ਗਏ, ਹੁਣ ਲਾਈਏ। ਲਓ ਮਿੱਤਰੋ, ਲਸਾਂਸਰ ਤਾਂ ਦਿੱਤਾ ਲਾ ਤੇ ਹੁਣ ਸ਼ੋਅ ਰਹਿ ਗਈ ਬਸ, ਸ਼ੋਅ ਚੱਕ ਕੇ ਰੱਖਣੀ ਆ ਥੱਲੇ। ਨਟ ਨੁਟ ਖੋਲੇ ਆ ਸਾਰੇ ਤੇ ਮਸ਼ੀਨ ਦਾ ਵੀ ਆਪਣੇ ਨਿਬੜਿਆ ਕੰਮ ਹੁਣ, ਇਹ ਤਾਂ ਖੜੀ ਆ ਤੇ ਇਹਦੇ ਲਈ ਤਿਆਰ ਹੋ ਰਹੇ ਆ ਤੂੜੀ ਵਾਲੀ ਲਈ। ਸ਼ੋਅ ਲਾਉਣੀ ਹੁਣ ਤੂੜੀ ਵਾਲੀ, ਫੇਰ ਆਪਾਂ ਲਾਉਂਦੇ ਆ। ਲੈ ਗਈ ਆ, ਇੰਨੇ ਬਹੁਤ ਲਾਉਣ ਦੂਜਾ ਕਿੰਨਾ ਟਾਈਮ ਲੱਗ ਗਿਆ। ਬਸ ਨਟ ਨੁਟ ਹੈ ਨਹੀਂ, ਸਾਰੇ ਖੋਲਤੇ ਹੁਣ ਲਾ ਲਈਏ, ਫੇਰ ਦਿਖਾਉਂਦੇ ਤੁਹਾਨੂੰ। ਲੱਗਦਾ ਹੁਣ ਉਹਦਾ ਜਗਾੜੂ ਜਿਹਾ ਜਿਹੜੇ ਟਰਾਲੀ ਖਿੱਚ ਮਕਾਲੇ ਤੇ ਚੱਲਦੇ ਇਦਾਂ ਦੇ ਹੁੰਦੇ। ਲਓ ਵੀ ਮਿੱਤਰੋ, ਚੈੱਕ ਕਰੋ ਕਿੱਦਾਂ ਦਾ ਲੱਗਦਾ ਦੇਖਣ ਨੂੰ। ਸ਼ੋਅ ਸ਼ੂ ਲਾ ਦਿੱਤੀ ਆ, ਹੁਣ ਲਸਾਂਸਰ ਕੱਸੀਏ ਪਹਿਲਾਂ, ਇਹ ਦੇਖਦੇ ਆ। ਬਾਕੀ ਨਟ ਨੁਟ ਸਾਂਭੀਏ ਸਾਰੇ। ਆਹ ਰੇਡੀਏਟਰ ਜਿਹੜਾ ਨਾ ਇਹਦਾ ਨਾਲ ਕੱਸਿਆ ਸ਼ੋਅ ਦੇ, ਹੁਣ ਇਦਾਂ ਹੀ ਆ। ਟਰੈਕਟਰ ਸਟਾਰਟ ਨਹੀਂ ਕਰ ਹੁਣ, ਇੱਥੋਂ ਪੱਤੀਆਂ ਜਾਣੀਆਂ ਇਹਨੂੰ ਵੈਲਡ ਕਰਕੇ, ਫੇਰ ਬਣਨਾ ਇਹਦਾ ਜੁਗਾੜ ਲਾਉਣੇ ਪੈਣੇ ਹੁਣ ਇਹਨਾਂ।
ਚਲੋ ਕੱਸੀਏ ਪਹਿਲਾਂ ਸਲਾਂਸਰ ਹੁਣ। ਲਓ ਮਿੱਤਰੋ, ਸ਼ੋ ਸ਼ੂ ਦਾ ਨਿਬੇੜਤਾ ਕੰਮ ਤੇ ਨਟ ਨੁਟ ਸਾਂਭ ਤੇ ਸਾਰੇ ਨਾਲ ਹੀ ਕੱਸ ਕੁਸ ਦਿੱਤੇ ਇਦਾਂ ਹੀ। ਤੇ ਬਾਕੀ ਹੁਣ ਰੇਡੀਏਟਰ ਦੀਆਂ ਇੱਥੋਂ ਪੱਤੀਆਂ ਪਾਵਾਂਗੇ, ਆਹੀ ਨਟਾਂ 'ਚ ਇੱਥੋਂ ਨਾਲ ਆ ਪੱਤੀ ਆਉਣੀ ਆ, ਇੱਥੇ ਪੈ ਜਾਣੇ ਆ ਨਟ ਦੋ, ਦੋ ਉੱਧਰ ਦੋ ਇੱਧਰ। ਤੇ ਆ ਫਿਲਟਰ ਤਾਂ ਚੱਲ ਜਾਣਾ ਇਹਨੇ ਬਾਹਰ ਹੀ, ਇੱਦਾਂ ਘੁੰਮ ਜਾਣਾ ਉੱਧਰਲੀ ਸਾਈਡ, ਪੱਤੀ ਪੁੱਤੀ ਲਾ ਕੇ ਲਾਵਾਂਗੇ। ਤੇ ਆ ਰੇਡੀਏਟਰ ਦੇ ਮੂਹਰੇ ਇੱਥੇ ਆਪਾਂ ਜਾਲੀ ਲਾਉਣੀ ਜਿਹੜੀ ਤੂੜੀ ਵਾਲੀ ਲਾਉਂਦੇ ਹੁੰਦੇ ਆ। ਤੇ ਇਹ ਸੈਟਿੰਗ ਆਉਣੀ ਆ। ਪਿਛਲੇ ਸਾਲ ਤਾਂ ਲਾਈ ਹੋਈ ਨਹੀਂ ਸੀ ਸ਼ੋਅ ਸਾਰੀ ਇੱਦਾਂ, ਇਹ ਤੋਂ ਜੈਡ ਉੱਤੇ ਹੀ ਸੀਗੀ। ਤੇ ਪਿਛਲੇ ਸਾਲ ਫਿਰ ਇੱਦਾਂ ਰੇਡੀਏਟਰ ਸਾਰਾ ਨਵਾਂ ਸੀਗਾ, ਇੱਦਾਂ ਬੰਦ ਹੋ ਗਿਆ ਤੇ ਬਚ ਬਚ ਪਾਣੀ ਪੂਣੀ ਵੱਜਦਾ ਨਹੀਂ, ਸਾਨੂੰ ਬੰਦਾ ਫਲੋਰ ਫਲੂਰ ਮਾਰ ਦਿੰਦਾ ਨਾ। ਇੱਥੇ ਲਾਵਾਂਗੇ ਜਾਲੀ ਮੂਹਰੇ ਤੇ ਫਿਰ ਇਹਨੂੰ ਕਰਾਂਗੇ ਸੈਟਿੰਗ। ਗਰਮ ਗੁਰਮ ਤਾਂ ਇਹ ਹੁੰਦੇ ਹੀ ਨਹੀਂ ਹੈਗੇ, ਤਾਂ ਕਰਕੇ ਫਿਰ ਦੂਜਾ ਮੁੜ ਕੇ ਨਾ ਡਰਾਈਵਰ ਡਰੂਵਰ ਨੂੰ ਚਲਾਉਂਦੇ ਆ ਫਿਰ, ਤਾਂ ਕਰਕੇ ਕੋਈ ਟੈਨਸ਼ਨ ਨਹੀਂ ਰਹਿੰਦੀ। ਤਾਂ ਕਰਕੇ ਫਿਰ ਹੁਣ ਜਾਲੀ ਜੂਲੀ ਐਨ ਕਰਾਂਗੇ ਪੂਰੀ ਓਕੇ ਰਿਪੋਰਟ। ਤੇ ਹੁਣ ਆਪਾਂ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਬਲੌਗ 'ਚ। ਆਪਣਾ ਫਰੈਂਡ ਵੀ ਖੜਾ ਹੈ ਹਜੇ, ਇਹ ਵਿਚਾਰੇ ਤਾਂ ਹੁਣ ਕੰਮ ਕੀ ਕਰਨਾ ਹਜੇ, ਇਹਨੇ ਗਾਂਹ ਵਾਢੀਆਂ ਨੇ ਕੰਮ ਆਉਣਾ ਹੈ। ਤੇ ਫਿਰ ਇਹਨੇ ਮਸ਼ੀਨ ਤੇ ਲੱਗ ਜਾਣਾ ਆ ਤੇ ਇਹਨੇ ਫਿਰ ਟਰਾਲੀਆਂ ਟਰੂਲੀਆਂ ਢੋਣੀਆਂ ਆ, ਕਣਕ ਕੁਣਕ ਵੱਢਣੀ ਆ, ਤਾਂ ਕਰਕੇ ਤੂੜੀ ਦੀਆਂ ਵੀ ਗੇੜੇ ਗੂੜੇ ਲਾਉਣੇ ਹੁੰਦੇ ਆ, ਗਾਂਹ ਜਾ ਕੇ ਹੋਣਾ ਇਹਨੇ ਚਾਲੂ। ਤੇ ਇਹਦਾ ਲਿਆਂਦਾ ਹੀ ਆ ਹਾਲੈਂਡ ਵਾਲਾ ਲਸਾਂਸਰ ਆਹ ਜਿਹੜਾ, ਤੇ ਉਹ ਜਿਹੜਾ ਆ ਉਹ ਛੋਟਾ ਆ, ਵੱਢ ਕੇ ਲਾਇਆ ਉਹਨੇ, ਤੇ ਇਹ ਲੰਬਾ ਆ। ਇਹ ਹੁਣ ਦੇਖਾਂ ਕਿੱਦਣ ਲਾਵਾਂਗੇ। ਚਲੋ ਆਪਾਂ ਮਿਲਦੇ ਤੁਹਾਨੂੰ ਹੋਰ ਨਵੇਂ ਬਲੌਗ 'ਚ ਕਿਤੇ, ਜਿੱਦਾਂ ਸ਼ੋਅ ਸ਼ੂ ਲਾਉਣੀ ਉਦੋਂ ਦੇਖਾਂਗੇ, ਬਣਾਵਾਂਗੇ ਬਲੌਗ। ਬਾਕੀ ਓਕੇ ਆ ਕੰਮ। ਤੇ ਸਲਾਂਸਰ ਵੀ ਕੱਸਤਾ ਹੈਗਾ। ਹੁਣ ਆਪਾਂ ਸਾਈਡ ਸਟਾਰਟ ਤਾਂ ਨਹੀਂ ਹੋਣਾ ਹੈਗਾ ਇਹਦੇ, ਦੂਜਾ ਪੱਖਾ ਨਾਲ ਲੱਗਾ ਹੈ ਨਾ ਰੇਡੀਏਟਰ ਦਾ ਕਰਕੇ, ਤਾਂ ਕਰਕੇ ਫਿਰ ਹੁਣ ਸਟਾਰਟ ਨਹੀਂ ਹੋਣਾ। ਹੁਣ ਇਹ ਪੱਤੀਆਂ ਕਰ ਕੁਰ ਕੇ ਫਿਰ ਸਟਾਰਟ ਕਰਾਂਗੇ। ਤੇ ਤਾਰਾਂ ਪੈ ਆਪਾਂ ਉਹਦੀਆਂ ਦੂਜੀਆਂ ਲਾਈਟਾਂ ਦੀਆਂ ਇੱਥੋਂ ਸ਼ੋਅ ਕਰਤੇ, ਸ਼ੂ ਆ ਇਹਦੇ ਵਿੱਚ। ਤੇ ਹੁਣ ਵਾਇਰਿੰਗ ਕਰਾਂਗੇ, ਸੈਟਿੰਗ ਵੈਟਿੰਗ ਹੌਲੀ ਹੌਲੀ ਹੋਣਾ ਆ। ਸ਼ੋਅ ਲੈ ਗਏ ਇੰਨੇ ਬਹੁਤ ਆ। ਤੇ ਮਿਲਦੇ ਆਪਾਂ ਤੁਹਾਨੂੰ ਹੋਰ ਨਵੇਂ ਬਲੌਗ 'ਚ।